ਸਤਿ ਸ੍ਰੀ ਅਕਾਲ ਬਾਈ ਜੀ। ਤੇ ਕੱਲ੍ਹ ਇੱਕ ਨਵਾਂ ਰੂਲ ਆਇਆ ਬਾਈ ਜੀ, ਤੇ ਜੋ ਹੈਗਾ USA ਵੱਲੋਂ। ਤੇ USA ਦੇ ਵਿੱਚ ਉਹ ਕਹਿੰਦੇ ਅਸੀਂ ਖਾਸ ਕਰਕੇ ਰਹਿਣ ਹੀ ਨਹੀਂ ਦੇਣਾ ਜਿਹੜੇ ਅਸਾਇਲਮ ਤੇ ਆਏ ਹੋਏ ਨੇਗੇ, ਕਿਉਂਕਿ ਇਹਨਾਂ ਨੇ ਜੇ ਇਹਨਾਂ ਨੂੰ ਪਿੱਛੇ ਖਤਰਾ ਗਾ ਤਾਂ ਉਰੇ ਵੀ ਪਿੱਛੇ ਕੋਈ ਗੱਲ ਹੋਊਗੀ ਨਾ, ਤਾਂ ਹੀ ਖਤਰੇ ਕਰਕੇ ਆਏ ਨੇ। ਉਹ ਕਹਿੰਦੇ ਵੀ ਇੱਥੇ ਵੀ ਕੋਈ ਨਾ ਕੋਈ ਪ੍ਰੋਬਲਮ ਕ੍ਰੀਏਟ ਕਰਨਗੇ ਇਹ। ਤਾਂ ਹੁਣ ਗਦਾ ਗਦ ਉਹ ਅਸਾਇਲਮਾਂ ਨੂੰ ਚੱਕੀ ਜਾਂਦੇ ਨੇ, ਨਿਬੇੜੀ ਜਾਂਦੇ ਨੇ ਬਾਈ। ਤੇ ਤੁਸੀਂ PR ਤਾਂ ਭੁੱਲ ਜਾਓ, ਜਿੱਥੇ PR ਦਾ ਹੱਲ ਸੀ ਵੀ ਕਹਿੰਦੇ ਸੀ ਗ੍ਰੀਨ ਕਾਰਡ ਮਿਲ ਜਾਣਗੇ। ਉਹਨਾਂ ਨੇ ਬਹੁਤ ਸਾਰੇ ਨਵੇਂ ਕਾਨੂੰਨ ਵਿੱਚ ਜੋੜਤੇ, ਜਿਨ੍ਹਾਂ ਦੇ ਉੱਤੇ ਟਰੰਪ ਸਾਹਿਬ ਨੇ ਸਾਈਨ ਵੀ ਕਰਤਾ। ਸਭ ਤੋਂ ਵੱਡੀ ਪਹਿਲਾਂ ਤਾਂ ਇਹ ਖਬਰ ਸੀ ਬਈ ਕਿ ਜਿਹੜੇ ਮੁੰਡੇ ਕਿਸੇ ਲੋਟ USA ਪਹਿਲਾਂ ਪਹੁੰਚ ਜਾਂਦੇ ਸੀਗੇ, ਜਿਨ੍ਹਾਂ ਦੇ ਆ ਕੇਸ ਚੱਲੀ ਜਾਂਦੇ ਨੇਗੇ, ਅੱਜ ਤੋਂ 5 ਸਾਲ 4 ਸਾਲ ਪਹਿਲਾਂ ਪਹੁੰਚੇ ਨੇ। ਤੇ ਕਈ ਹੁੰਦਾ ਹੀ ਆ ਬਈ PR card ਵਾਸਤੇ ਵੀ ਜਿੱਥੇ ਇੰਨੇ ਪੈਸੇ ਲਾਤੇ ਯਾਰ, ਥੋੜ੍ਹੇ ਜਿਹੇ ਹੋਰ ਪੈਸੇ ਚੱਕ ਲਾਣੇ ਆਪਾਂ, ਚਲੋ ਜੇ ਕਮਾਏ ਨਹੀਂ ਗਏ ਤਾਂ ਪਿੱਛੋਂ ਮੰਗਾ ਲਾਣੇ ਆ, ਜਿੱਥੋਂ ਪਹਿਲਾਂ 40 50 ਲਾਤਾ, 20 30 ਹੋਰ ਸਹੀ ਯਾਰ, ਆਪਾਂ ਨੂੰ ਛੇਤੀ ਗ੍ਰੀਨ ਕਾਰਡ ਮਿਲ ਜੂਗਾ। ਤੇ ਕਈ ਕੀ ਕਰਦੇ ਸੀ ਬਈ, ਜਿੱਦਾਂ ਕੁੜੀ ਕਾੜੀ ਹੁੰਦੀਆਂ ਸੀਗੀਆਂ ਉੱਥੋਂ ਦੀਆਂ PR ਗੋਰੀਆਂ, ਪੈਸੇ ਦੀ ਲੋੜ ਹੁੰਦੀ ਆ ਕਈਆਂ ਦੇ ਤਾਂ ਵਿੱਚ ਬਈ। ਹੁਣ ਇਹ ਵੀ ਪਿੱਛੇ ਮੁੰਡਾ ਗਿਆ ਸੀਗਾ ਤੇ ਇਹ ਵੀ ਸੀਗਾ ਕਿ ਉੱਥੇ ਕੁੜੀ ਰਹਿੰਦੀ ਸੀਗੀ, ਉਹ ਕੰਮ ਨਹੀਂ ਹੈਗਾ ਸੀ, ਗੋਰੀ ਕੰਮ ਨਹੀਂ ਕਰਦੀ ਸੀ, ਉਹਦੇ ਬੱਚਾ ਸੀ। ਤੇ ਹੁਣ ਉਹਦੇ ਜਿਹੜਾ ਬੱਚਾ ਸੀਗਾ, ਉਹ ਗੌਰਮੈਂਟ ਕਹਿੰਦੀ ਵੀ ਤੂੰ ਜਦੋਂ ਕੰਮ ਨਹੀਂ ਕਰਦੀ, ਤੂੰ ਤਾਂ ਸਾਂਭ ਨਹੀਂ ਸਕਦੀ ਬੱਚੇ ਦੀ, ਇਹਦੀ ਬੱਚੇ ਦੀ ਜਿਹੜੀ ਸਿਕਿਉਰਿਟੀ ਆ ਉਹ ਹੋਰ ਕਿਸੇ ਫੈਮਿਲੀ ਨੂੰ ਦਿੱਤੀ ਜਾਵੇ, ਕਿਉਂਕਿ ਤੂੰ ਸਾਂਭ ਨਹੀਂ ਸਕਦੀ ਬੱਚੇ ਨੂੰ, ਤੂੰ ਕੰਮ ਵੀ ਨਹੀਂ ਕਰਦੀ। ਹੁਣ ਬੱਚਾ ਵੀ ਸੀਗਾ, ਉਹਨੂੰ ਬੱਚੇ ਨੂੰ ਵੀ ਖਿਲਾਉਣਾ ਪਿਲਾਉਣਾ, ਤਾਂ ਕਰਕੇ ਬਈ ਇਹ ਜਿਹੇ ਵਿੱਚ ਮਜਬੂਰੀ ਦੀਆਂ ਹੁੰਦੀਆਂ ਨੇ, ਲੋਕਲ ਕਹਿ ਲਓ USA ਦੀਆਂ ਗੋਰੀਆਂ ਜਾਂ ਕਿੱਦਾਂ ਵੀ ਕਹਿ ਲਓ, ਕਿ ਉਹ ਪੈਸੇ ਲੈ ਕੇ ਕਨੈਕਟ ਮੈਰਿਜ ਕਰਵਾ ਲੈਂਦੀਆਂ ਸੀਗੀਆਂ ਵੀ ਭਾਈ ਪੈਸੇ ਚਲੋ ਉਹਨਾਂ ਨੂੰ ਲੋੜ ਆ, ਮਜਬੂਰੀ, ਆਪਾਂ ਇਹ ਨਹੀਂ ਕਹਿੰਦੇ ਵੀ ਕਈਆਂ ਦੀ ਕਿਸੇ ਟਾਈਮ ਪਤਾ ਨਹੀਂ ਕਿੱਦਾਂ ਦਾ ਵਕਤ ਹੁੰਦਾ, ਮਜਬੂਰੀ ਹੁੰਦੀ ਆ ਬਈ। ਉਹ ਥੋੜ੍ਹੇ ਬਹੁਤੇ ਪੈਸੇ ਲੈ ਕੇ ਕਨੈਕਟ ਮੈਰਿਜ ਕਰਾ ਲੈਂਦੀ। ਇਹ ਨਹੀਂ ਹੈਗਾ ਆਪਣੇ ਪੰਜਾਬੀਆਂ ਵਾਂਗੂ ਮੂੰਹ ਅੱਡ ਲਿਆ ਜੀ, 50 ਲੱਖ ਦਿਓ, 40 ਲੱਖ ਦਿਓ। ਉਹਨਾਂ ਨੂੰ ਥੋੜ੍ਹੀ ਬਹੁਤੀ ਥੋੜ੍ਹਾ ਜਿਹੀ ਮੰਨ ਜਾਂਦੀਆਂ, ਕਿਉਂਕਿ ਉਹਨਾਂ ਨੂੰ ਇੰਨਾ ਪੈਸੇ ਨਾਲ ਬਈ ਮੋਹ ਪਿਆਰ ਹੁੰਦਾ ਨਹੀਂ। ਉਹ ਤਾਂ ਫੈਮਿਲੀ ਦੀ ਖਾਤਰ ਜਾਂ ਆਪਦੇ ਬੱਚੇ ਦੀ ਖਾਤਰ ਥੋੜ੍ਹੇ ਪੈਸੇ 'ਚ ਹੀ ਮੰਨ ਜਾਂਦੀਆਂ ਸੀਗੀਆਂ। ਕਹਿੰਦੇ 5, 10-10 ਹਜ਼ਾਰ ਡਾਲਰਾਂ 'ਚ ਵੀ ਮੰਨ, ਕਿਉਂਕਿ ਉਹਨਾਂ ਨੂੰ ਲੋੜ ਸੀ ਬਈ ਉਹ ਟਾਈਮ ਤੇ। ਉਹ ਕਹਿੰਦੇ ਸੀ ਵੀ ਚਲੋ ਤੇਰਾ ਡੰਗਾ ਸਰਦਾ, ਸਾਨੂੰ ਲੋੜ ਆ ਗਈ ਤੇ ਕਰ ਲਓ। ਵਿੱਚ ਵਧੀਆ ਹੁੰਦੇ ਨੇ ਬਈ, ਪੈਸਿਆਂ ਦੀ ਮਜਬੂਰੀ ਕਰਕੇ ਉਹ ਮੰਨ ਜਾਂਦੀਆਂ ਨੇ ਥੋੜ੍ਹੇ ਪੈਸਿਆਂ ਦੇ ਵਿੱਚ। ਤੇ ਆਪਣੇ ਜਿਹੜੇ ਲੋਕ ਸੀ ਬਈ, ਮੁੰਡੇ ਲਾ ਲਓ, ਤੇ ਉਹ ਵਿਆਹ ਕਰਵਾ ਲੈਂਦੇ ਸੀਗੇ। ਵਿਆਹ ਕਰਾਉਣ ਤੋਂ ਬਾਅਦ ਫਾਈਲ ਲਵਾ ਦਿੰਦੇ ਅਪਲਾਈ ਵੀ ਭਾਈ ਮੈਰਿਜ ਹੋਈ ਆ ਸਾਡੀ, ਕੁੜੀ ਇੱਥੋਂ ਦੀ ਸਿਟੀਜ਼ਨ ਆ ਲੋਕਲ, ਤੇ ਵੀ ਹੁਣ ਮੈਨੂੰ ਵੀ ਸਿਟੀਜ਼ਨ ਕਰੋ, ਵਕੀਲ ਦੇ ਫਾਈਲ ਲਾ ਲਾ ਦੇ। ਤੇ ਬਈ ਉਹ ਵਕੀਲ ਦੇ ਫਾਈਲਾਂ ਚੱਲ ਕੇ ਕੁਛ ਦਾ ਪ੍ਰੋਸੈਸ ਸਹੀ ਵੀ ਨਿਕਲਦਾ ਵੀ ਬੰਦਾ PR ਹੋ ਜਾਂਦਾ। ਉਦੋਂ ਬਾਅਦ ਉਹਦੇ ਨੂੰ ਛੱਡਦਾ ਤਾ, ਤਲਾਕ ਕਹਿ ਲਓ ਪੰਜਾਬੀ ਦੇ ਵਿੱਚ, ਡਿਵੋਰਸ ਕਹਿ ਲਓ ਇੰਗਲਿਸ਼ 'ਚ, ਤੇ ਉਹ ਡਿਵੋਰਸ ਦੇ ਦਾ ਤੇ ਮੁੰਡਾ ਛੱਡ ਦਾ ਸੀ ਉਹਨੂੰ। ਫਿਰ ਉਦੋਂ ਬਾਅਦ ਉਹ ਇੰਡੀਆ ਕਹਿ ਲਓ ਆਪਦੀ ਵਿਆਹ ਕਰਵਾ ਕੇ ਫੈਮਿਲੀ ਨੂੰ ਲੈ ਆਉਂਦਾ ਸੀ। ਪਹਿਲਾਂ ਸਿਸਟਮ ਇੱਦਾਂ ਦਾ ਸੀਗਾ। ਹੁਣ ਉਹਦੇ ਵਿੱਚ ਟਵਿਸਟ ਆ ਗਿਆ। ਟਵਿਸਟ ਕੀ ਆ ਗਿਆ? ਉਹਨਾਂ ਨੂੰ ਪਤਾ ਲੱਗ ਗਿਆ ਵੀ ਜਿਹੜੇ ਹੋ ਰਹੇ ਨੇ ਇਹ ਸਹੀ ਕੰਮ ਨਹੀਂ ਹੋ ਰਹੇ, ਗਲਤ ਕੰਮ ਹੋ ਰਹੇ ਨੇ, ਕਨੈਕਟ ਮੈਰਿਜ। ਉਹਨਾਂ ਨੂੰ ਤਾਂ ਪਹਿਲਾਂ ਇਹ ਲੱਗਦਾ ਸੀ ਵੀ ਸਹੀ ਮੈਰਿਜਾਂ ਨੇ, ਚਲੋ ਪਿਆਰ ਵਿਆਰ ਹੋ ਜਾਂਦਾ ਵੀ ਪਸੰਦ ਆ ਜਾਂਦੀ ਹੈ, ਮੈਰਿਜ ਕਰਵਾ ਲੈਂਦੇ ਨੇ ਇੱਕ ਦੂਜੇ ਨਾਲ। ਤੇ ਹੁਣ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹ ਜਿਹੜੇ ਕੰਮ ਹੋ ਰਹੇ ਨੇ ਭਾਈ ਅਨਲੀਗਲ ਹੋ ਰਹੇ ਨੇਗੇ, ਵੀ ਇਹ ਸਹੀ ਨਹੀਂ ਹੈਗੇ। ਫਿਰ ਕੀਤਾ ਕੀ ਜਾਵੇ? ਉਹ ਕਹਿੰਦੇ ਵੀ ਇਹਦੇ ਵਿੱਚ ਉਹਨਾਂ ਦਾ DNA test ਕਰੋ, ਉਹਨਾਂ ਦੇ ਰਿਲੇਸ਼ਨ ਚੈੱਕ ਕਰੋ, ਫੋਟੋਆਂ ਚੈੱਕ ਕਰੋ, ਰਹਿੰਦੇ ਇਕੱਠੇ ਨੇ ਇਹ ਚੈੱਕ ਕਰੋ। ਉਹ ਕਹਿੰਦੇ ਵੀ ਇਹਦੀ ਕੱਲੀ ਕੱਲੀ ਜਾਂਚ ਕਰੋ। ਜੇ ਕਿਤੇ ਹੁਣ ਕਹਿੰਦੇ ਜਿਨ੍ਹਾਂ ਦੀਆਂ ਫਾਈਲਾਂ ਚੱਲ ਰਹੀਆਂ ਨੇ ਆਲਰੇਡੀ, ਹੋ ਸਕਦਾ ਪਿਛਲਿਆਂ 'ਤੇ ਵੀ ਕਾਰਵਾਈ ਹੋ ਜੇ, ਜਿਨ੍ਹਾਂ ਕੋਲ ਗ੍ਰੀਨ ਕਾਰਡ ਨੇ, ਵੀ ਹੋ ਵੀ ਸਕਦੀ ਹੈ, ਉਹਨਾਂ ਦੇ ਵੀ ਰਿਲੇਸ਼ਨ ਚੈੱਕ ਹੋ ਸਕਦੇ ਨੇ ਵੀ ਜਿਨ੍ਹਾਂ ਨੂੰ ਆਪਾਂ ਇਹ ਤੋਂ ਪਹਿਲਾਂ ਦਿੱਤੀਆਂ ਨੇ PR card, ਉਹਨਾਂ ਦੇ ਰਿਲੇਸ਼ਨ ਹੈਗੇ ਸੀ ਜਾਂ ਉਹਨਾਂ ਦੀਆਂ ਵੀ ਕਨੈਕਟ ਮੈਰਿਜਾਂ ਸੀ। ਉਹ ਕਹਿੰਦੇ ਵੀ ਉਹਨਾਂ ਦੀਆਂ ਰਿਲੇਸ਼ਨ ਚੈੱਕ ਕਰੋ, DNA check ਕਰੋ, ਰਹਿੰਦੇ ਇਕੱਠੇ ਨੇ ਉਹ ਚੈੱਕ ਕਰੋ, ਅੱਡੋ ਅੱਡੀ ਤਾਂ ਨਹੀਂ ਰਹਿ ਰਹੇ। ਉਹ ਕਹਿੰਦੇ ਵੀ ਜਿਹੜਾ ਬੰਦਾ ਐ ਫਸ ਗਿਆ, ਪੈਸੇ ਤੇ ਕੰਮ ਕਰਾਇਆ ਗਾ, ਵੀ ਉਹਨਾਂ ਦੇ ਵਿੱਚ ਸੰਬੰਧ ਨਹੀਂ ਹੈਗੇ। ਹੁਣ ਜਦੋਂ ਰਿਪੋਰਟ ਆਊਗੀ ਬਈ, ਸਿੱਧੀ ਜਿਹੀ ਗੱਲ ਆ, ਉਹਨੇ ਆ ਹੀ ਜਾਣਾ ਵੀ ਇਹਨਾਂ ਦੇ ਵਿੱਚ ਸੰਬੰਧ ਹੈਗੇ ਨੇ, ਇਹ ਪਤੀ ਪਤਨੀ ਹੈਗੇ ਨੇ ਕਿ ਨਹੀਂ ਹੈਗੇ। ਉਹ ਕਹਿੰਦੇ ਵੀ ਜੇ ਸਾਨੂੰ ਇਹ ਉਹਦੇ ਵਿੱਚ ਰਿਪੋਰਟ ਨਾ ਆਈ ਵੀ ਤੁਸੀਂ ਭਾਈ ਕੋਈ ਸੰਬੰਧ ਨਹੀਂ, ਤੁਸੀਂ ਤਾਂ ਊਂ ਮੈਰਿਜ ਕਰਾਇਆ ਦੇ ਲੈ ਕੇ, ਰਹਿੰਦੇ ਵੀ ਇਕੱਠੇ ਨਹੀਂ, ਹੁਣ ਪਤਾ ਹੀ ਲੱਗ ਜੂ ਕੈਮਰੇ 'ਚ ਇਨਕੁਆਇਰੀ ਹੋਊਗੀ ਜਦੋਂ। ਤਾਂ ਉਹ ਕਹਿੰਦੇ ਭਾਈ ਜਿਹੜੇ ਨੇ ਤਾਂ ਵਿਆਹ ਕਰਵਾਇਆ ਹੋਊਗਾ ਮੁੰਡੇ ਨੇ, ਉਹਨੂੰ 5 ਸਾਲ ਦੀ ਅਸੀਂ ਸਜ਼ਾ ਸੁਣਾਵਾਂਗੇ, 5 ਸਾਲ ਜੇਲ੍ਹ 'ਚ ਧੱਕਾਂਗੇ, ਉਦੋਂ ਬਾਅਦ ਜਿਹੜੇ ਦੇਸ਼ ਦਾ ਹੈਗਾ ਉੱਥੇ ਭੇਜਾਂਗੇ, ਚੰਗੀ ਤਰ੍ਹਾਂ ਉਹਦੀ ਇੱਜ਼ਤ ਮਾਣ ਕਰਨਗੇ ਭਾਈ। ਹੁਣ ਇੱਜ਼ਤ ਮਾਣ ਤਾਂ ਹੋ ਗਿਆ ਨਾ, ਜੇਲ੍ਹ 'ਚ ਡੇਗ ਤਾਂ ਬਾਈ ਜ਼ਿੰਦਗੀ ਬਰਬਾਦ ਹੋਈ। ਜਿਹੜੇ ਨੇ ਸਾਡੇ ਵਸਨੀਕ ਇੱਥੋਂ ਦਾ, ਸ਼ਹਿਰ ਦਾ, ਦੇਸ਼ ਦਾ ਗਾ, ਸਿਟੀਜ਼ਨ ਬੰਦਾ ਵੀ ਵੋਟ, ਉਹਨੂੰ ਸਿਟੀਜ਼ਨ ਕਿਹਾ ਜਾਂਦਾ ਬਈ ਜਿਹੜਾ ਵੋਟ ਪਾਉਣ ਦਾ ਹੱਕਦਾਰ ਹੋਵੇ ਜਿਹੜੇ ਦੇਸ਼ 'ਚ। ਹੁਣ ਆਪਾਂ ਬਈ, ਆਪਾਂ ਇੰਡੀਆ ਦੇ ਸਿਟੀਜ਼ਨ ਆ, ਇੰਡੀਆ 'ਚ ਵੋਟ ਪਾ ਸਕਦੇ ਹਾਂ ਤੇ ਆਪਾਂ ਇੰਡੀਆ ਦੇ ਸਿਟੀਜ਼ਨ, ਕਿਉਂ ਆਪਣਾ ਵੋਟਰ ਕਾਰਡ ਆ, ਉੱਥੇ ਆਪਾਂ ਵੋਟ ਪਾਉਣ ਦੇ ਹੱਕਦਾਰ ਆ। ਤੇ ਉਹ ਕਹਿੰਦਾ ਜਿਹੜਾ ਸਾਡਾ ਸਿਟੀਜ਼ਨ ਹੋਊ USA ਦਾ, ਕੁੜੀ ਹੋਵੇ ਕੋਈ ਹੋਵੇ, ਜਾਂ ਬੰਦੇ ਨੇ ਕੁੜੀ ਨਾਲ ਵਿਆਹ ਕਰਾਇਆ ਹੋਵੇ, ਕੁੜੀ ਨੇ ਬੰਦੇ ਨਾਲ ਕਰਾਇਆ ਹੋਵੇ, ਉਹ ਸਿਟੀਜ਼ਨ ਹੋਵੇ, ਕਹਿੰਦਾ ਵੀ ਉਹਨੂੰ 1.7 ਕਰੋੜ ਦਾ ਜੁਰਮਾਨਾ ਲੱਗੂਗਾ ਉਹਨੂੰ ਵੀ। ਤੇ ਜਿਹਨੇ ਵਿਆਹ ਕਰਵਾਇਆ ਹੋਊਗਾ ਪੈਸੇ ਦੇ ਕੇ, ਕਹਿੰਦਾ ਹੋਰ ਕੰਟਰੀ ਦਾ ਹੋਊ, ਜਿਹੜੀ ਮਰਜ਼ੀ ਕੰਟਰੀ ਦਾ ਹੋਵੇ, ਇਹ ਨਹੀਂ ਕਿ ਇੰਡੀਆ ਕੰਟਰੀ, ਜਿਹੜੀ ਮਰਜ਼ੀ ਕੰਟਰੀ ਦਾ ਹੋਵੇ, ਕਹਿੰਦਾ ਉਹਨੂੰ 5 ਸਾਲ ਦੀ ਕੈਦ ਤੇ ਉਦੋਂ ਬਾਅਦ ਜਿਹੜੇ ਦੇਸ਼ ਦਾ ਹੋਊਗਾ ਸਾਰੇ ਡਿਪੋਰਟ ਕਰਕੇ ਉਹ ਦੇਸ਼ ਦੇ ਵਿੱਚ ਭੇਜਿਆ ਜਾਊਗਾ। ਹੁਣ ਉਹ ਦੇਸ਼ ਦੇ ਵਿੱਚ ਜਦੋਂ ਭੇਜਣਗੇ, ਦੇਖਿਓ 5 ਸਾਲ ਹੀ ਬਹੁਤ ਲੰਮੇ ਨੇ ਬਈ, ਜ਼ਿੰਦਗੀ ਬਰਬਾਦ ਹੋ ਜਾਣੀ ਆ। ਤੇ ਦੂਸਰਾ ਇਹ ਸੀ ਬਈ, ਦੂਸਰਾ ਇਹ ਸੀ, ਉਹ ਕਹਿੰਦਾ ਵੀ ਜਿਹੜੀ ਵੀ ਗੈਂਗ ਨਾਲ ਸੰਬੰਧ ਨੇ ਸਾਡੇ ਉਰੇ, ਕਹਿੰਦਾ ਵੀ ਕੁਛ ਗੈਂਗਾਂ ਨੇ ਮੇਰੇ ਦੇਸ਼ ਦੇ ਵਿੱਚ, ਹੁਣ ਨਾਮ ਹੀ ਹੁੰਦਾ। ਉਹ ਕਹਿੰਦਾ ਗੈਂਗ ਨਾਲ ਸੰਬੰਧਿਤ ਫੋਟੋਆਂ ਨਿਕਲਦੀਆਂ ਨੇ, ਨਾਲ ਆਏ ਨੇ, ਉਹਨਾਂ ਨਾਲ ਖੜ੍ਹੇ ਨੇ, ਪੀਤੀ ਖਾਧੀ ਆ, ਸਾਰਿਆਂ ਨੂੰ ਚੱਕ ਲਓ ਕਹਿੰਦਾ, ਜਿੰਨੇ ਹੈਗੇ ਨੇ। ਚੱਕੇ ਵੀ ਨਹੀਂ ਪਿੱਛੇ। ਉਹ ਕਹਿੰਦਾ ਸਾਰਿਆਂ ਨੂੰ ਚੱਕ ਲਓ ਜਿੰਨੇ ਹੈਗੇ ਨੇ ਗੈਂਗਾਂ ਦੇ ਸੰਬੰਧ, ਕਿਸੇ ਨੂੰ ਨਾ ਬਖਸ਼ੋ। ਉਹ ਕਹਿੰਦਾ ਇੱਥੋਂ ਤੱਕ ਹੋਣਾ ਬਈ ਇਹ ਤਾਂ ਜੇ ਕਿਸੇ ਨੇ ਗੈਂਗ ਵਾਲਿਆਂ ਨਾਲ ਫੋਟੋਆਂ ਵੀ ਖਿਚਾਈਆਂ ਹੋਣਗੀਆਂ ਨਾ, ਵੀ ਬਾਈ ਦਾ ਬੜਾ ਨਾਂ, ਜਿਵੇਂ ਆਪਣੇ ਹੁੰਦਾ ਵੀ ਬਾਈ ਨਾਲ ਤਾਂ ਪੰਜ ਸੱਤ ਬੰਦੇ ਗੰਨਾਂ ਲੈ ਕੇ ਘੁੰਮਦੇ ਨੇ, ਬੜਾ ਨਾਂ, ਇਹਦੇ ਨਾਲ ਫੋਟੋ ਖਿੱਚ ਕੇ ਅਪਡੇਟ ਕਰਨੀ ਬਣਦੀ ਆ ਨਾ, ਵੀ ਕਹਿਣਗੇ ਬਾਈ ਉਹਦਾ ਲਿਹਾਜੀ ਆ। ਐਡਾ ਵੱਡੇ ਵੱਡੇ ਹੁਣ ਹੁੰਦੇ ਨੇ ਬਾਈ, ਆਪਾਂ ਕਿਸੇ ਦਾ ਨਾਮ ਤਾਂ ਨਹੀਂ ਲੈ ਸਕਦੇ। ਉਹ ਕਹਿੰਦਾ ਜਿਹੜਾ ਵੀ ਗੈਂਗ ਦੇ ਸੰਬੰਧ ਵਿੱਚ ਕੋਈ ਵੀ ਪਾਰਟੀ ਉਹ ਆ ਧਿਰ, ਗੈਂਗਾਂ ਸ਼ੈਂਗ ਗੈਂਗਾਂ ਨੇ, ਉਹ ਕਹਿੰਦਾ ਸਾਰਿਆਂ ਨੂੰ ਚੱਕ ਲਓ, ਸਾਰਿਆਂ ਨੂੰ ਚੱਕ ਕੇ ਜੇਲ੍ਹ 'ਚ ਠੋਕੋ, ਜਿਹੜੇ ਦੇਸ਼ ਦੇ ਹੈਗੇ ਨੇ ਉਹ ਦੇਸ਼ 'ਚ ਭੇਜ ਦਿਓ, ਕਿਉਂਕਿ ਇਹਨਾਂ ਨੇ ਨਹੀਂ ਸੁਧਰਨਾ। ਉਹ ਕਹਿੰਦਾ ਮੇਰੇ ਦੇਸ਼ ਦਾ ਮਾਹੌਲ ਖਰਾਬ ਕਰ ਰਹੇ ਨੇ, ਵੀ ਇਹਨਾਂ ਨੂੰ ਜਿਹੜੇ ਦੇਸ਼ ਦੇ ਹੈਗੇ ਨੇ ਉਹ ਦੇਸ਼ ਦੇ ਵਿੱਚ ਭੇਜ ਦਿਓ। ਤੇ ਹੁਣ ਨਵੇਂ ਤੋਂ ਨਵੇਂ ਕਾਨੂੰਨ ਆ ਰਹੇ ਨੇ ਜਿਹੜੇ ਵੀਰ ਇਹਦੇ ਵਿੱਚ ਕਾਨੂੰਨ ਉਹਨਾਂ ਨੇ ਸਾਰਿਆਂ 'ਤੇ ਸਾਈਨ, ਜਿੰਨੇ ਵੀ ਉਹਨਾਂ ਦੇ ਹੋਰ ਆਫਿਸਰ ਸੀਗੇ, ਕਿ ਜਿੱਦਾਂ ਲੋਕਲ ਸਿਟੀਆਂ ਦੇ ਅਫਸਰ ਹੁੰਦੇ ਨੇ ਹੋਰ ਕੇਸ ਸਮਝਾਉਣ ਨੂੰ, ਦੇਖਣ ਨੂੰ, ਕ੍ਰਾਈਮ ਵਗੈਰਾ ਦੇਖਣ ਨੂੰ ਹੁੰਦੇ ਨੇ ਵੀ ਸਹੀ ਰਹੇ ਸ਼ਹਿਰ 'ਚ ਗੱਡੀਆਂ ਘੁੰਮਦੀਆਂ ਨੇ। ਉਹਨਾਂ ਕੀ ਕਰਿਆ ਟਰੰਪ ਜੀ ਨੇ, ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਚੱਕ ਕੇ ਬਾਈ ਸਾਰੀਆਂ ਜਿੰਨੀਆਂ ਹੈਗੀਆਂ ਸੀਗੀਆਂ ਆਫਿਸਰ, ਉਹਨਾਂ ਨੂੰ ਕਹਿੰਦਾ ਵੀ ਇਹ ਕ੍ਰਾਈਮ ਹੀ ਤਾਂ ਹੋ ਰਹੇ ਨੇ ਜੇ ਆਪਣੇ ਦੇਸ਼ 'ਚ ਅਨਲੀਗਲ ਬੰਦੇ ਰਹਿ ਰਹੇ ਨੇ, ਜਿਹੜੇ ਬੰਦੇ ਗੈਂਗ ਨਾਲ ਸੰਬੰਧਿਤ ਉਹ ਰਹਿ ਰਹੇ ਨੇ। ਕਹਿੰਦਾ ਉਹ ਬੰਦਿਆਂ ਨੂੰ ਚੱਕੋ ਤੁਸੀਂ, ਜਿੱਥੇ ਵੀ ਟੱਕਰਦੇ ਨੇ ਉਹਨਾਂ ਨੂੰ ਚੱਕ ਲਓ। ਰੇਡਾਂ ਹੋ ਰਹੀਆਂ ਨੇ, ਛੋਟੇ ਘਰਾਂ 'ਚ ਵੀ ਰੇਡਾਂ ਹੁਣ ਦਿਖਾਈਆਂ ਗਈਆਂ ਨੇ ਕਿ ਘਰਾਂ ਦੇ ਵਿੱਚ ਵੀ ਹੋ ਰਹੀਆਂ ਨੇ, ਛੋਟੇ ਛੋਟੇ ਫੈਕਟਰੀ ਲਾ ਲਓ, ਸਟੋਰ ਲਾ ਲਓ, ਸਾਰੇ ਕਿਤੇ ਰੇਡਾਂ ਹੋ ਰਹੀਆਂ ਨੇ, ਜਿੱਥੇ ਫਸਦਾ ਉਹ ਚੱਕ ਰਹੇ ਨੇਗੇ। ਉਹ ਕਹਿੰਦੇ ਵੀ ਤੁਸੀਂ ਹੋਰ ਕੰਮ ਛੱਡੋ, ਉਹਨੇ ਚੱਲੀ ਜਾਣਾ, ਜਿਹੜੇ ਬੰਦੇ ਹੈਗੇ ਨੇ ਉਹਨਾਂ ਨੂੰ ਚੁੱਕ ਦਿਓ। ਜਦੋਂ ਆਪਾਂ ਬੰਦੇ ਚੁੱਕਤੇ ਇੱਥੇ ਕ੍ਰਾਈਮ ਰੇਟ ਹੀ ਜ਼ੀਰੋ ਹੋ ਜਾਊਗਾ। ਉਹ ਆਪਦੇ ਦੇਸ਼ ਨੂੰ ਕ੍ਰਾਈਮ ਰੇਟ ਜ਼ੀਰੋ ਕਰਨ ਨੂੰ ਫਿਰਦਾ। ਤੇ ਉਹ ਕਹਿੰਦੇ ਜਦੋਂ ਕ੍ਰਾਈਮ ਰੇਟ ਜ਼ੀਰੋ ਹੋ ਗਿਆ ਤਾਂ ਉਸ ਤੋਂ ਬਾਅਦ ਗੱਲ ਹੀ ਖਤਮ ਆ, ਨਾ ਕੋਰਟ ਕਚਹਿਰੀਆਂ ਦੇ ਚੱਕਰ, ਪੁਲਿਸ ਵੀ ਸਹੀ ਰਹੂਗੀ, ਉਹਨਾਂ ਨੂੰ ਵੀ ਆਪਦਾ ਟਾਈਮ ਨਹੀਂ ਬਰਬਾਦ ਕਰਨਾ ਪੈਣਾ ਤੇ ਦੇਸ਼ ਦੇ ਲੋਕ ਵਾਸੀ ਵੀ ਸਹੀ ਰਹਿਣਗੇ। ਉਹ ਕਹਿੰਦਾ ਜਦੋਂ ਅਨਲੀਗਲ ਬੰਦੇ ਕੱਢਤੇ ਤੇ ਕੰਮ ਵੀ ਸਿੱਧੀ ਜਿਹੀ ਗੱਲ ਆ ਕਿ ਵਾਧੂ ਮਿਲੂਗਾ। ਕਿਉਂ ਬੰਦੇ ਜਦੋਂ ਘੱਟ ਗਏ, ਕੰਮ ਆਟੋਮੈਟਿਕ ਵੀ ਉਹ ਕੰਮ ਨੇ ਤਾਂ ਉਨਾ ਹੀ ਰਹਿਣਾ, ਤਾਂ ਬੰਦੇ ਦੀ ਡਿਮਾਂਡ ਵਧ ਜੂ, ਸੈਲਰੀ ਵੀ ਵਧੂਗੀ। ਤਾਂ ਕਰਕੇ ਬਈ ਜਿਹੜੇ ਗਏ ਨੇ ਜਾਂ ਜਿਹੜੇ ਫਸ ਰਹੇ ਨੇ ਜਾਂ ਜਿਹੜੇ ਉਦੋਂ ਪਹਿਲਾਂ ਰਹਿੰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਭਾਜੜਾਂ ਪੈ ਰਹੀਆਂ ਨੇ ਇਸ ਟਾਈਮ। ਗ੍ਰੀਨ ਕਾਰਡ ਵਾਲਿਆਂ ਨੂੰ ਵੀ ਭਾਜੜਾਂ ਪੈ ਰਹੀਆਂ ਨੇ। ਇੱਥੋਂ ਤੱਕ ਤੇ ਖਬਰ ਆਈ ਆ ਕਿ ਜਿਹਨੇ ਟਰੰਪ ਸਾਹਿਬ ਨੂੰ ਉਹ ਪਾਰਟੀ ਦੇ ਸੰਬੰਧ ਵਿੱਚ ਮੰਨ ਲਓ ਆਪਣੇ ਵੀ ਇੱਕ ਮੋਢੀ ਧਰ ਸੀਗਾ, ਬੰਦਾ ਹੁੰਦਾ ਆਪਣੇ ਹੁਣ ਏਰੀਏ 'ਚ ਮੋਢੀ ਵੀ ਬਹੁਤ ਵਧੀਆ ਬੰਦਾ ਜਿਹੜਾ ਸਪੋਰਟ ਕਰਦਾ, ਉਹਦੀ ਧਰਮ ਪਤਨੀ ਪੇਰੂ ਦੀ ਸੀਗੀ, ਉਹਦਾ ਵੀਜ਼ਾ ਸਮਾਪਤ ਹੋ ਗਿਆ ਸੀਗਾ ਤੇ ਉਹਦਾ ਮੰਨ ਲਓ ਵੀ ਪ੍ਰੋਸੈਸ ਚੱਲੀ ਜਾਂਦਾ ਸੀਗਾ PR ਵਾਸਤੇ। ਉਹਦੀ ਪਤਨੀ ਨੂੰ ਏਅਰਪੋਰਟ 'ਤੇ ਫੜ ਲਿਆ।
ਏਅਰਪੋਰਟ 'ਤੇ ਫੜ ਕੇ ਉਹਨੂੰ ਨਹੀਂ ਆਉਣ ਦਿੱਤਾ। ਉਹ ਕਹਿੰਦੇ ਵੀ ਨਹੀਂ ਆਉਣ ਦੇ ਸਕਦੇ, ਹਾਲੇ ਤੇਰਾ ਕੁਛ ਨਹੀਂ ਹੈਗਾ ਉਰੇ ਡਾਕੂਮੈਂਟ। ਤਾਂ ਉਹ ਜਦੋਂ ਜਿਹੜਾ ਪਾਰਟੀ ਦੀ, ਹੁਣ ਉਹਨਾਂ ਦੀ ਪਾਰਟੀ ਦਾ ਜਦੋਂ ਉਹ ਤੋਂ ਪੁੱਛਿਆ ਗਿਆ ਬਈ ਤੂੰ ਖੁਸ਼ ਆ, ਉਹ ਕਹਿੰਦਾ ਵੀ ਮੈਂ ਆਪਦੇ ਦੇਸ਼ ਵਿੱਚ ਇਹ ਫੈਸਲਾ ਕਹਿੰਦਾ ਹਿੱਤ ਵਿੱਚ ਲੈਤਾ, ਇਹ ਮੁੜ ਕੇ ਮੌਕਾ ਨਹੀਂ ਆਉਂਦਾ। ਕਹਿੰਦਾ ਮੈਂ ਖੁਸ਼ ਆ, ਕੋਈ ਗੱਲ ਨਹੀਂ, ਮੇਰੀ ਪਤਨੀ ਨਹੀਂ ਆ ਸਕੀ ਹਾਲੇ, ਕਹਿੰਦਾ ਉਹਦਾ ਪ੍ਰੋਸੈਸ ਚੱਲੀ ਜਾਂਦਾ, ਪਰ ਕਹਿੰਦਾ ਇਹਦੇ ਨਾਲ ਰੁਜ਼ਗਾਰ ਵਧੂਗਾ, ਕਹਿੰਦਾ ਮੈਂ ਖੁਸ਼ ਆ। ਜਿਹਦੀ ਪਤਨੀ ਨੂੰ ਵੀਜ਼ਾ ਨਹੀਂ ਮਿਲ ਰਿਹਾ, ਉਹਦੀ ਪਾਰਟੀ ਦਾ ਬੰਦਾ ਸੀ, ਉਹ ਕਹਿੰਦਾ ਵੀ ਮੈਨੂੰ ਇਹਦੇ ਨਾਲ ਕੋਈ ਦਿੱਕਤ ਨਹੀਂ, ਕਹਿੰਦਾ ਮੈਂ ਇਹ ਕਾਨੂੰਨ ਦੇ ਲਾਗੂ ਹੋਣ 'ਤੇ ਖੁਸ਼ ਹਾਂ। ਦੇਖੋ, ਉਹਨਾਂ ਦੀ ਪਾਰਟੀ ਦਾ ਇਹ ਬੰਦਾ ਕਹਿ ਰਿਹਾ, ਇਹਦੇ ਨਾਲ ਬਹੁਤ ਵੱਡਾ ਮੈਸੇਜ ਜਾਂਦਾ ਕਿ ਇਹ ਹੁਣ ਬਈ ਰੁਕਣ ਵਾਲੀ ਗੱਲ ਨਹੀਂ ਹੈਗੀ। ਹੁਣ ਧੜਾ ਧੜ ਚੋਪਣਾ, ਖਬਰਾਂ ਜ਼ਰੂਰ ਆਉਣੋਂ ਹਟ ਜਾਣਗੀਆਂ, ਪਰ ਉਹਨਾਂ ਨੇ ਨਹੀਂ ਰੁਕਣਾ ਹੈਗਾ। ਤੇ ਠੀਕ ਆ ਬਾਈ ਜੀ, ਅਗਲਾ ਕੋਈ ਸਵਾਲ ਹੋਵੇ ਜ਼ਰੂਰ ਦੱਸਿਆ ਕਰੋ, ਕਮੈਂਟ ਕਰਿਆ ਕਰੋ, ਅਗਲੀ ਵੀਡੀਓ ਜ਼ਰੂਰ ਦੱਸਾਂਗੇ ਤੁਹਾਨੂੰ। ਠੀਕ ਆ ਬਾਈ ਜੀ, ਅਗਲੀ ਵੀਡੀਓ 'ਚ ਮਿਲਦੇ ਆ। ਤੇ ਤੁਹਾਡੇ ਛੋਟੇ ਵੀਰ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ। ਠੀਕ ਆ ਬਾਈ ਜੀ, ਧੰਨਵਾਦ।